ਵਾਹਿਗੁਰੂ ਸਾਹਿਬ ਜੀ। ਦਾਨਵ ਦੇਵ ਫਨਿੰਦ ਨਿਸਾਚਰ, ਭੂਤ ਭਵਿਖ ਭਵਾਨ ਜਪੈਂਗੇ। ਜੀਵ ਜਿਤੇ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਥਪੈਂਗੇ। ਦਾਨਵ ਦੇਵ ਫਨਿੰਦ ਨਿਸਾਚਰ, ਭੂਤ ਭਵਿਖ ਭਵਾਨ ਜਪੈਂਗੇ। ਜੀਵ ਜਿਤੇ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਥਪੈਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ ਦੇ ਮਹਾਂਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈ ਮਨ ਹੋ ਕਰਕੇ ਸੰਗਤਾਂ ਨੂੰ ਦਰਸ਼ਨਦਾਰੀ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਤਵੈ ਪ੍ਰਸਾਦ ਸਵਈਆਂ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ, ਜੋ ਕਿ ਆਪ ਜੀ 6 ਪੌੜੀਆਂ ਸਰਵਣ ਚਾ ਕਰ ਚੁੱਕੇ ਹੋ। ਅੱਜ ਸੱਤਵੀਂ ਪੌੜੀ ਦੀ ਆਰੰਭਤਾ ਹੋਈ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਸੁਭ ਸਿੱਖਿਆ ਦੇ ਕਰਕੇ ਨਿਹਾਲ ਕਰ ਰਹੇ ਨੇ। ਮਨ ਬਿਰਤੀਆਂ ਦੀ ਇਕਾਗਰਤਾ ਕਰਕੇ ਪਾਵਨ ਪਵਿੱਤਰ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦਾਨਵ ਦੇਵ ਫਨਿੰਦ ਨਿਸਾਚਰ, ਭੂਤ ਭਵਿਖ ਭਵਾਨ ਜਪੈਂਗੇ। ਦਾਨਵ ਕਹਿੰਦੇ ਨੇ ਦੈਂਤ, ਦੇਵ ਕਹਿੰਦੇ ਨੇ ਦੇਵਤੇ ਨੂੰ, ਫਨਿੰਦ ਕਹਿੰਦੇ ਨੇ ਸੇਸ ਨਾਗ, ਨਿਸਾਚਰ ਕਹਿੰਦੇ ਨੇ ਭੂਤ ਆਦਿਕ, ਰਾਤ ਨੂੰ ਫਿਰਨ ਤੁਰਨ ਵਾਲੇ ਭੂਤ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ ਕਿ ਦੈਂਤ, ਦੇਵਤੇ, ਸੇਸ ਨਾਗ ਤੇ ਭੂਤ ਪ੍ਰੇਤ ਆਦਿਕ, ਭੂਤ ਤੋਂ ਭਾਵ ਕਿ ਜਿਹੜਾ ਸਮਾਂ ਹੈ, ਸਮੇਂ ਨੂੰ ਕਹਿੰਦੇ ਨੇ, ਬੀਤ ਚੁੱਕਾ ਸਮੇਂ ਨੂੰ ਕਹਿੰਦੇ ਨੇ ਭੂਤ, ਆਉਣ ਵਾਲੇ ਸਮੇਂ ਨੂੰ ਕਹਿੰਦੇ ਨੇ ਭਵਿੱਖ, ਭਵਾਨ ਭਾਵ ਕਿ ਵਰਤਮਾਨ ਸਮਾਂ। ਪਾਤਸ਼ਾਹ ਫਰਮਾਨ ਕਰਦੇ ਨੇ, ਦੈਂਤ, ਦੇਵਤੇ, ਸੇਸ ਨਾਗ, ਭੂਤ ਪ੍ਰੇਤ ਆਦਿਕ ਬੀਤ ਗਏ ਸਮੇਂ ਵਿੱਚ ਵੀ ਉਸ ਪ੍ਰਭੂ ਨੂੰ ਜਪਦੇ ਰਹੇ ਹਨ, ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਪਣਗੇ ਤੇ ਹੁਣ ਵਰਤਮਾਨ ਸਮੇਂ ਵਿੱਚ ਵੀ ਜਪ ਰਹੇ ਹਨ। ਸਾਰੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਪ ਰਹੇ ਨੇ, ਭਾਵੇਂ ਉਹ ਦੇਵਤੇ ਹੈ, ਦੈਂਤ ਨੇ, ਸੇਸ ਨਾਗ ਆ, ਭਾਵੇਂ ਭੂਤ ਪ੍ਰੇਤ ਦੀਆਂ ਜੂਨਾਂ ਨੇ ਜਿਹੜੀਆਂ, ਉਹ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹੀ ਜਪ ਰਹੇ ਨੇ। ਹੁਣ ਵੀ ਜਪ ਰਹੇ ਨੇ, ਪਹਿਲਾਂ ਤੋਂ ਵੀ ਜਪਦੇ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈ ਅਗਲਾ ਸਮਾਂ ਉਦੋਂ ਵੀ ਜਪਣਗੇ। ਜੀਵ ਜਿਤੇ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਥਪੈਂਗੇ। ਜੀਵ ਜਿਤੇ, ਜਿਤੇ ਤੋਂ ਭਾਵ ਹੈ ਜਿੰਨੇ, ਪਲ ਹੀ ਪਲ ਮੈਂ ਝਟਪਟ, ਥਾਪ ਕਹਿੰਦੇ ਨੇ ਬਣਾਵਟ ਨੂੰ, ਥਪੈਂਗੇ ਰਚਦਾ ਹੈ। ਪਾਤਸ਼ਾਹ ਫਰਮਾਨ ਕਰਦੇ ਨੇ, ਉਹ ਅਕਾਲ ਪੁਰਖ ਵਾਹਿਗੁਰੂ ਜੀ ਜਲ ਵਿੱਚ ਤੇ ਥਲ ਵਿੱਚ ਜਿੰਨੇ ਵੀ ਜੀਵ ਜੰਤ ਨੇ, ਉਹ ਸਾਰਿਆਂ ਨੂੰ ਇੱਕ ਪਲ ਵਿੱਚ ਹੀ ਰਚ ਦਿੰਦਾ ਹੈ। ਆਖੋ ਸਤਨਾਮ। ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਹੈ। ਸਾਰੀ ਕਾਇਨਾਤ, ਸਾਰੀ ਸ੍ਰਿਸ਼ਟੀ ਉਹਦੇ ਹੁਕਮ ਦੇ ਵਿੱਚ ਆ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਆ ਨਾ, ਜੀਵ ਜਿਤੇ ਜਲ ਮੈਂ ਥਲ ਵਿੱਚ, ਜਿੰਨੇ ਵੀ ਜੀਵ ਨੇ ਜਲ ਵਿੱਚ ਥਲ ਵਿੱਚ, ਪਲ ਹੀ ਪਲ ਮੈਂ ਸਭ ਥਾਪ ਥਪੈਂਗੇ। ਪਰਮੇਸ਼ਰ ਚਾਹੇ ਤੇ ਇੱਕ ਪਲ ਦੇ ਵਿੱਚ 84 ਲੱਖ ਜੂਨ ਜਿਹੜੀ ਹੈ, 42 ਲੱਖ ਜਿਹੜੀ ਹੈ ਉਹ ਥਲ ਦੇ ਵਿੱਚ ਹੈ ਤੇ ਬਲਦ 42 ਲੱਖ ਜਿਹੜੀ ਹੈ ਉਹ ਜਲ ਦੇ ਵਿੱਚ ਹੈ। ਪਾਤਸ਼ਾਹ ਕਹਿੰਦੇ ਉਹ ਸਾਰਿਆਂ ਨੂੰ ਇੱਕ ਪਲ ਵਿੱਚ ਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਰਚ ਦਿੰਦਾ ਹੈ। ਪੁੰਨ ਪ੍ਰਤਾਪਨ ਬਾੜ ਜੈਤ ਧੁਨ, ਪਾਪਨ ਕੇ ਬਹੁ ਪੁੰਜ ਖਪੈਂਗੇ। ਪੁੰਨ ਦਾਨ ਆਦਿਕ ਸ਼ੁਭ ਕਰਮਾਂ ਦਾ ਪ੍ਰਤਾਪ ਵਧੇਗਾ। ਪਾਤਸ਼ਾਹ ਫਰਮਾਨ ਕਰਦੇ ਨੇ ਪੁੰਨ ਪ੍ਰਤਾਪਨ, ਪੁੰਨ ਕਹਿੰਦੇ ਨੇ ਚੰਗੇ ਕਰਮ ਨੂੰ, ਪ੍ਰਤਾਪਨ ਕਹਿੰਦੇ ਨੇ ਤੇਜ, ਬਾੜ ਤੋਂ ਭਾਵ ਬ੍ਰਿਧੀ, ਜੈਤ ਧੁਨ ਜੈਕਾਰ ਦੀ ਧੁਨ। ਪਾਤਸ਼ਾਹ ਫਰਮਾਨ ਕਰਦੇ ਪੁੰਨ ਦਾਨ ਆਦਿਕ ਸ਼ੁਭ ਕਰਮਾਂ ਦਾ ਪ੍ਰਤਾਪ ਜਿਹੜਾ ਨਾ ਉਹ ਵਧੇਗਾ ਤੇ ਸਭ ਪਾਸੇ ਜੈਕਾਰ ਦੀ ਧੁਨ ਸੁਣਾਈ ਦੇਵੇਗੀ ਤੇ ਪਾਪਾਂ ਦਾ ਸਮੂਹ ਦਾ ਦਲ ਜਿਹੜਾ ਹੈ ਉਹ ਨਾਸ ਹੋ ਜਾਣਗੇ। ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਤਰ ਸਭੈ ਅਵਲੋਕ ਚਪੈਂਗੇ। ਪੁੰਜ ਕਹਿੰਦੇ ਨੇ ਸਮੂਹ ਖਪੈਂਗੇ, ਖਤਮ ਹੋ ਜਾਂਦੇ ਹਨ। ਸਾਧ ਭਲੇ ਮਨੁੱਖ, ਸਮੂਹ ਕਹਿੰਦੇ ਨੇ ਸਾਰਿਆਂ ਨੂੰ, ਜਗ ਕਹਿੰਦੇ ਨੇ ਸੰਸਾਰ ਵਿੱਚ, ਸਤਰ ਬੁਰੇ ਮਨੁੱਖ, ਅਵਲੋਕ ਕਹਿੰਦੇ ਨੇ ਵੇਖ ਕਰਕੇ ਚਪੈਂਗੇ, ਖਿੱਝ ਜਾਂਦੇ ਹਨ। ਪਾਤਸ਼ਾਹ ਫਰਮਾਨ ਕਰਦੇ ਨੇ ਸੱਤਵੀਂ ਪੌੜੀ ਦੀ ਅਖੀਰਲੀ ਪੰਕਤੀ ਦੇ ਵਿੱਚ, ਕਹਿੰਦੇ ਪ੍ਰਮਾਤਮਾ ਦੀ ਬੰਦਗੀ ਕਰਨ ਵਾਲੇ ਸਾਧੂ ਭਾ ਭਲੇ ਪੁਰਸ਼ ਜਿਹੜੇ ਨੇ ਸੰਸਾਰ ਵਿੱਚ ਬੜੀ ਪ੍ਰਸੰਨਤਾ ਦੇ ਨਾਲ ਫਿਰਨਗੇ ਤੇ ਭਲੇ ਪੁਰਸ਼ਾਂ ਦੇ ਦੁਸ਼ਮਣ ਮੰਦੇ ਆਦਮੀ ਜਿਹੜੇ ਹਨ ਉਹਨਾਂ ਨੂੰ ਵੇਖ ਕਰਕੇ ਖਿਝਣਗੇ, ਭਾਵ ਕਿ ਆਪਣੇ ਆਪ ਨੂੰ ਹੌਲੇ ਪੈਂਦੇ ਵੇਖ ਕਰਕੇ ਉਹ ਦੁਖੀ ਹੋਣਗੇ। ਪਾਤਸ਼ਾਹ ਨੇ ਦੱਸ ਦਿੱਤਾ, ਕਹਿੰਦੇ ਸਾਧ ਸਮੂਹ ਪ੍ਰਸੰਨ ਫਿਰੈ ਜਗ, ਕਹਿੰਦੇ ਭਲੇ ਪੁਰਸ਼ ਪ੍ਰਮਾਤਮਾ ਦੀ ਬੰਦਗੀ ਕਰਨ ਵਾਲੇ ਸਾਧੂ ਜਨ ਜਿਹੜੇ ਹਨ ਸੰਸਾਰ ਦੇ ਵਿੱਚ ਬੜੀ ਪ੍ਰਸੰਨਤਾ ਦੇ ਨਾਲ ਉਹ ਫਿਰਨਗੇ ਤੇ ਭਲੇ ਪੁਰਸ਼ਾਂ ਦੇ ਉਹਨਾਂ ਦੇ ਜਿਹੜੇ ਦੁਸ਼ਮਣ ਹਨ, ਸਤਰ ਸਭੈ ਅਵਲੋਕ ਚਪੈਂਗੇ, ਜਿਹੜੇ ਉਹਨਾਂ ਦੇ ਦੁਸ਼ਮਣ ਹਨ। ਹੁਣ ਸਾਧੂ ਜਨ, ਸਾਧ ਜਨ ਜਿਹੜਾ ਜਿਨ੍ਹਾਂ ਦਾ ਸਾਰੇ ਸਤਿਕਾਰ ਕਰਦੇ ਨੇ, ਉਹਨਾਂ ਦਾ ਸਤਿਕਾਰ ਦੇਖ ਕਰਕੇ, ਭਾਵ ਆਪਣੇ ਆਪ ਨੂੰ ਹੌਲੇ ਪੈਂਦੇ ਦੇਖ ਕਰਕੇ ਜਿਹੜੇ ਮਾੜੇ ਕਰਮ ਮੰਦੇ ਆਦਮੀ ਨੇ, ਮੰਦੇ ਕਰਮ ਕਰਨ ਵਾਲੇ, ਉਹ ਦੇਖ ਕਰਕੇ ਦੁਖੀ ਹੋਣਗੇ। ਅਗਲੀ ਪੌੜੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ।
ਮਾਨਵ ਇੰਦਰ ਗਜਿੰਦਰ ਨਰਾਧਪ ਜਉ ਤਰਲੋਕ ਕੋ ਰਾਜ ਕਰੈਂਗੇ। ਮਾਨਵ ਕਹਿੰਦੇ ਨੇ ਮਨੁੱਖ, ਇੰਦਰ ਕਹਿੰਦੇ ਰਾਜਾ, ਗਜਿੰਦਰ ਕਹਿੰਦੇ ਵੱਡੇ ਵੱਡੇ ਹਾਥੀ। ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਜਿਹੜੇ ਮਨੁੱਖ ਵੱਡੇ ਵੱਡੇ ਹਾਥੀਆਂ ਦੇ ਮਾਲਕ ਬਣ ਕੇ ਤਿੰਨਾਂ ਭਾਵ ਸਾਰੀ ਸ੍ਰਿਸ਼ਟੀ ਤੇ ਰਾਜ ਕਰਦੇ ਹਨ, ਜਿਹੜੇ ਮਨੁੱਖ ਵੱਡੇ ਵੱਡੇ ਹਾਥੀਆਂ ਦੇ ਮਾਲਕ ਮਾਨਵ ਇੰਦਰ ਗਜਿੰਦਰ ਨਾਥ ਜਉ ਤਰਲੋਕ ਕੋ ਰਾਜ ਕਰਾਂਗੇ, ਜਿਹੜੇ ਰਾਜ ਕਮਾਉਣ ਵਾਲੇ ਨੇ, ਵੱਡੇ ਵੱਡੇ ਹਾਥੀਆਂ ਦੇ ਮਾਲਕ ਨੇ, ਜਿਹੜੀ ਸਾਰੀ ਕਹਿੰਦੇ ਸ੍ਰਿਸ਼ਟੀ ਦੇ ਸਾਰੀ ਦੁਨੀਆ ਤੇ ਰਾਜ ਕਰਨ ਵਾਲੇ, ਕੋਟ ਇਸਨਾਨ ਗਜਾਦਿਕ ਦਾਨ ਅਨੇਕ ਸਵੰਬਰ ਸਾਜ ਬਰੈਂਗੇ। ਜਿਹੜੇ ਪੁਰਖ ਕਰੋੜਾਂ ਤੀਰਥਾਂ ਤੇ ਜਾ ਕਰਕੇ ਇਸ਼ਨਾਨ ਕਰਦੇ ਹਨ ਤੇ ਹਾਥੀ ਘੋੜੇ ਤੇ ਗਊਆਂ ਆਦਿਕ ਬ੍ਰਾਹਮਣਾਂ ਨੂੰ ਦਾਨ ਕਰਦੇ ਹਨ, ਅਨੇਕਾਂ ਸੁੰਬਰ ਰਚ ਕਰਕੇ ਇਸਤਰੀਆਂ ਨੂੰ ਵਰਦੇ ਹਨ, ਐਸੇ ਮਨੁੱਖ ਜਿਹੜੇ ਆ ਪਾਤਸ਼ਾਹ ਕਹਿੰਦੇ ਭਾਵੇਂ ਉਹ ਤੀਰਥਾਂ ਤੇ ਇਸ਼ਨਾਨ ਕਰਦੇ ਹੋਣ, ਦਾਨ ਪੁੰਨ ਵੀ ਬੜਾ ਕਰਦੇ ਹੋਣ, ਪੁੰਨ ਦਾਨ ਕਰਨ ਵਾਲੇ ਹੋਣ। ਬ੍ਰਹਮ ਮਹੇਸ਼ਰ ਵਿਸ਼ਨ ਸਚੀ ਪਤ ਅੰਤ ਫਸੇ ਜਮ ਫਾਸ ਪਰੈਂਗੇ। ਪਾਤਸ਼ਾਹ ਕਹਿੰਦੇ ਵੱਡੇ ਵੱਡੇ ਰਾਜਿਆਂ ਤੋਂ ਇਲਾਵਾ ਬ੍ਰਹਮਾ ਤੇ ਮਹੇਸ਼ਰ, ਬ੍ਰਹਮਾ ਤੇ ਸ਼ਿਵ ਜੀ, ਵਿਸ਼ਨ ਸਚੀ ਪਤ ਅੰਤ ਫਸੇ ਜਾਂ ਫਾਸ ਪਰੈਂਗੇ। ਕਹਿੰਦੇ ਵੱਡੇ ਵੱਡੇ ਰਾਜਿਆਂ ਤੋਂ ਇਲਾਵਾ ਬ੍ਰਹਮਾ, ਸ਼ਿਵ ਜੀ, ਵਿਸ਼ਨੂੰ ਤੇ ਦੇਵਤਿਆਂ ਦਾ ਰਾਜਾ ਇੰਦਰ ਵੀ ਪਾਤਸ਼ਾਹ ਕਹਿੰਦੇ ਅੰਤ ਨੂੰ ਜਮ ਦੀ ਫਾਹੀ ਵਿੱਚ ਫਸਦੇ ਹਨ। ਆਖੋ ਸਤਨਾਮ। ਉਹ ਵੀ ਕਹਿੰਦੇ ਅੰਤ ਨੂੰ ਜਮਾਂ ਦੀ ਫਾਹੀ ਦੇ ਵਿੱਚ ਉਹਨਾਂ ਵੀ ਫਸਣਾ ਹੈ, ਉਹ ਵੀ ਫਸਦੇ ਨੇ। ਕਹਿੰਦੇ ਮਨੁੱਖਾਂ ਦੀ ਤੇ ਗੱਲ ਛੱਡੋ, ਵੱਡੇ ਵੱਡੇ ਰਾਜਿਆਂ ਤੋਂ ਇਲਾਵਾ ਜਿਹੜੇ ਬ੍ਰਹਮਾ, ਸ਼ਿਵ ਜੀ, ਵਿਸ਼ਨੂੰ ਤੇ ਦੇਵਤਿਆਂ ਦਾ ਰਾਜਾ ਇੰਦਰ ਅੰਤ ਨੂੰ ਕਹਿੰਦੇ ਜਮ ਦੀ ਫਾਹੀ ਦੇ ਵਿੱਚ ਫਸਦੇ ਹਨ। ਜੇ ਨਰ ਸ੍ਰੀ ਪਤ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨ ਦੇਹ ਧਰੈਂਗੇ।
ਪਾਤਸ਼ਾਹ ਫਰਮਾਨ ਕਰਦੇ, ਜਿਹੜੇ ਆਦਮੀ ਮਾਇਆ ਦੇ ਪਤੀ, ਭਾਵ ਕਿ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੀ ਸੇਵਾ ਕਰਦੇ ਨੇ, ਭਗਤੀ ਮਾਰਗ ਤੇ ਤੁਰਦੇ ਹਨ, ਉਹ ਮਨੁੱਖ ਮੁੜ ਕੇ ਸਰੀਰ ਧਾਰਨ ਨਹੀਂ ਕਰਨਗੇ। ਪਹਿਲਾਂ ਸਤਿਗੁਰੂ ਜੀ ਨੇ ਦੱਸ ਦਿੱਤਾ ਕਿ ਜਿਹੜੇ ਵੱਡੇ ਵੱਡੇ ਆ ਰਾਜੇ, ਵੱਡੇ ਵੱਡੇ ਮਹੇਸ਼ਰ, ਵਿਸ਼ਨ, ਸਚੀਪਤ, ਬ੍ਰਹਮਾ ਜੀ ਵਰਗੇ, ਉਹ ਵੀ ਜਿਹੜੀ ਹੈ ਜਮਾਂ ਦੀ ਫੰਦੀ ਉਹਨਾਂ ਨੂੰ ਵੀ ਪੈ ਜਾਣੀ ਹੈ। ਫਿਰ ਅਖੀਰਲੀ ਪੰਕਤੀ ਵੀ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜੇ ਨਰ ਸ੍ਰੀ ਪਤ ਕੇ ਪ੍ਰਸ ਹੈ ਪੱਗ। ਜਿਹੜੇ ਆਦਮੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਚਰਨਾਂ ਦੀ ਸੇਵਾ ਕਰਦੇ ਹਨ, ਭਗਤੀ ਦੇ ਮਾਰਗ ਤੇ ਤੁਰਦੇ ਹਨ, ਉਹ ਮਨੁੱਖ ਮੁੜ ਕੇ ਸਰੀਰ ਧਾਰਨ ਨਹੀਂ ਕਰਨਗੇ। ਭਾਵ ਉਹਨਾਂ ਦਾ ਜਨਮ ਮਰਨ ਕੱਟਿਆ ਜਾਵੇਗਾ ਤੇ ਉਹ ਮੁਕਤ ਹੋ ਜਾਣਗੇ। ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਜਿਹੜੇ ਆਦਮੀ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸੇਵਾ ਕਰਦੇ ਨੇ, ਭਗਤੀ ਦੇ ਮਾਰਗ ਤੇ ਚੱਲਣ ਵਾਲੇ ਜਿਹੜੇ ਆ ਨਾ, ਪਾਤਸ਼ਾਹ ਨੇ ਇਹ ਨਹੀਂ ਕਿਹਾ ਵੀ, ਪਾਤਸ਼ਾਹ ਨੇ ਕਿਹਾ ਜਿਹੜਾ ਨਾਮ ਜਪਣ ਵਾਲਾ ਨਾ, ਉਹਦੀ ਹੀ ਬੰਦ ਖਲਾਸੀ ਹੋਣੀ ਹੈ, ਉਹਦੀ ਮੁਕਤੀ ਹੋਣੀ ਹੈ। ਭਾਵੇਂ ਬ੍ਰਹਮਾ ਮਹੇਸ਼ਰ ਵਿਸ਼ਨ ਸਚੀਪਤ। ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਜਮਾਂ ਦੀ ਫਾਹੀ ਪੈ ਜਾਵੇਗੀ। ਭਾਵੇਂ ਕੋਈ ਕਿੰਨਾ ਵੀ ਧਨਾਢ ਰਾਜਾ ਕਿਉਂ ਨਾ ਹੋਵੇ, ਕਿੰਨੀ ਵੀ ਦੌਲਤ ਵਾਲਾ ਹੋਵੇ, ਰਾਜ ਭੋਗਦਾ ਹੋਵੇ, ਹਾਥੀ ਘੋੜੇ ਆਦਿ ਕੋਲ ਹੋਣ, ਜੇ ਉਹ ਇਸ ਗੱਲ ਸਮਝ ਲਵੇ ਵੀ ਮੇਰੇ ਕੋਲ ਤੇ ਮਾਇਆ ਬੜੀ ਹੈ, ਮੇਰੇ ਕੋਲ ਜਾਇਦਾਦਾਂ ਬੜੀਆਂ ਨੇ, ਤੇ ਸ਼ਾਇਦ ਮੈਂ ਜਮਾਂ ਦੀ ਫੰਦੀ ਤੋਂ ਬਚ ਜਾਵਾਂ, ਸ਼ਾਇਦ ਮੈਂ ਜਨਮ ਮਰਨ ਦੇ ਗੇੜ ਦੇ ਵਿੱਚੋਂ ਬਚ ਜਾਵਾਂ, ਤੇ ਖਿਆਲ ਕਰਿਓ ਨਾਮ ਤੋਂ ਬਿਨਾਂ ਜਿਹੜਾ ਆ ਉਹ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਨਾਮ ਤੋਂ ਬਿਨਾਂ ਜਨਮ ਮਰਨ ਦਾ ਗੇੜ ਜਿਹੜਾ ਆ, ਜੂਨਾਂ ਆਦਿਕ ਵਿੱਚ ਭਟਕਣਾ, ਉਹ ਖਤਮ ਨਹੀਂ ਹੋ ਸਕਦਾ। ਭਾਵੇਂ ਕੋਈ ਕਿੰਨਾ ਵੀ ਪੁੰਨਦਾਨ ਕਿਉਂ ਨਾ ਕਰਦਾ ਹੋਵੇ, ਕਿੰਨਿਆਂ ਵੀ ਜਾਇਦਾਦਾਂ ਦਾ ਮਾਲਕ ਕਿਉਂ ਨਾ ਹੋਵੇ, ਤੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੀ ਸੇਵਾ ਕਰਦੇ ਨੇ, ਜਿਹੜੇ ਭਗਤੀ ਦੇ ਮਾਰਗ ਤੇ ਤੁਰਦੇ ਹਨ, ਉਹ ਮਨੁੱਖ ਮੁੜ ਕੇ ਸਰੀਰ ਧਾਰਨ ਨਹੀਂ ਕਰਦੇ, ਭਾਵ ਕਿ ਉਹ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਪੈਂਦੇ, ਉਹਨਾਂ ਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਹੈ।
ਗੁਰੂ ਦੇ ਚਰਨ ਪ੍ਰਾਪਤ ਹੋ ਜਾਂਦੇ ਨੇ, ਉਹਨਾਂ ਨੂੰ ਬਾਰ-ਬਾਰ ਫਿਰ ਜੰਮਣਾ ਮਰਨਾ ਨਹੀਂ ਪੈਂਦਾ। ਕਿਹਨਾਂ ਨੂੰ? ਜਿਹੜੇ ਭਗਤੀ ਦੇ ਮਾਰਗ ਤੇ ਚੱਲਦੇ ਨੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਜਪਦੇ ਨੇ, ਜਿਹੜੇ ਸਿਮਰਨ ਕਰਦੇ ਨੇ, ਗੁਰੂ ਆਸੇ ਅਨੁਸਾਰ, ਗੁਰੂ ਦੇ ਹੁਕਮ ਅਨੁਸਾਰ ਜਿਹੜੇ ਜੀਵਨ ਬਤੀਤ ਕਰਦੇ ਨੇ, ਉਹਨਾਂ ਦੇ ਹੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਆਪ ਜੀ ਨੇ ਅਣਜਾਣ ਜਿਹੇ ਬੱਚਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਕਿਰਪਾ ਬਖਸ਼ਾ, ਰਹਿਮਤਾਂ ਕਰਨ, ਸੁਮੱਤ ਬਖਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਬ੍ਰਹਮ ਮਹੇਸ਼ਰ ਬਿਸ਼ਨ ਸਚੀ ਪਤ, ਅੰਤ ਫਸੇ ਜਮ ਫਾਸ ਪਰੈਂਗੇ। ਜੇ ਨਰ ਸ੍ਰੀ ਪਤ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨ ਦੇਹ ਧਰੈਂਗੇ। ਵਾਹਿਗੁਰੂ ਜੀ ਕਾ ਖਾਲਸਾ।